ਲੈ ਮਿੱਤਰੋ, ਅੱਜ ਇੱਕ ਬੂਰੇ ਰੰਗ ਦੇ ਵਿੱਚ ਤੁਹਾਨੂੰ ਕੱਟੀ ਦਿਖਾਉਣ ਲੱਗਿਆ। ਬੜੇ ਭਰਾਵਾਂ ਦੀ ਡਿਮਾਂਡ ਉਹਦੀ ਵੀ ਅਸੀਂ ਬੂਰੀ ਝੋਟੀ ਲੈਣੀ ਹੈਗੀ, ਤਾਂ ਤੁਹਾਨੂੰ ਬੂਰੀ ਝੋਟੀ ਆ ਬਾਈ ਦੀ ਤੇ ਹੈ ਵੀ ਘਰ ਦੀ, ਠੀਕ ਆ। ਤੇ ਚਾਰੇ ਪੈਚ ਤੇ ਅੱਖਾਂ ਜਵਾਬ, ਜਾਨੀ ਨੀਲੀ ਰਾਵੀ ਨੂੰ ਟੱਚ ਬਹੁਤ ਸੋਹਣਾ ਦਿਖਾਉਂਦੀ ਆ। ਕੁੰਡੇ ਰਿੰਗ ਸਿੰਗ ਆ, ਠੀਕ ਹੈ ਜੀ। ਇੱਥੋਂ ਕੱਟੀ ਦੀ ਬਣਤਰ ਚੈੱਕ ਕਰ ਸਕਦੇ ਹੋਗੇ, ਕੁੰਡੇ ਸਿੰਗਾਂ ਦੀ ਤੇ ਕੱਦ ਕਾਠ ਤੇ ਰਾਜੀ ਘੈਂਟ ਆ ਕੱਟੀ। ਬਾਕੀ ਦੇਖੋ, ਜਿਹੜੇ ਪੁਰਾਣੇ ਜੇਬ ਚੋਂ ਪੈਸੇ ਲਾਉਣੇ ਆ ਨਾ, ਉਹਦੀ ਸਮਝ ਕੀ ਕਹਿੰਦੀ, ਉਹਨੇ ਆਪ ਹਿਸਾਬ ਕਿਤਾਬ ਕਰਨਾ ਹੈ ਨਾ। ਤੇ ਬਾਕੀ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ, ਠੀਕ ਆ। ਵੈਸੇ ਤਾਂ ਸਾਰੇ ਭਰਾ ਜਾਣਦੇ ਆ ਨਾ?
ਹਾਂਜੀ ਵੀਰੇ।
ਵੈਸੇ ਥੋੜਾ ਗੈਪ ਤਾਂ ਜ਼ਰੂਰ ਪੈ ਗਿਆ, ਐਡਰੈਸ ਸਾਂਝਾ ਕਰ ਦਈਏ ਆਪਾਂ ਆਪਣਾ।
ਗੈਪ ਤਾਂ ਵੀਰੇ ਮੈਂ ਡਾਕਟਰੀ ਦਾ ਕੰਮ ਆ ਯਾਰ, ਥੋੜਾ ਜਿਹਾ ਨਾਲ ਠੰਡ ਕਰਕੇ ਮੈਂ ਪਸ਼ੂ ਲਿਆਉਣਾ, ਮੈਂ ਆਪਦੇ ਘਰ ਦੀ ਝੋਟੀ ਵੇਚ ਰਿਹਾ ਹੁਣ।
ਇਹ ਕੱਟੀ ਘਰ ਦੀ ਆਪਣੀ? ਠੀਕ, ਬਿਲਕੁਲ ਬਿਲਕੁਲ।
ਹਾਂਜੀ, ਇਹ ਤੁਹਾਨੂੰ ਵੀ ਪਤਾ, ਦੇਖੋ ਤੁਸੀਂ ਮੇਰੇ ਕੋਲ ਕਿੰਨੇ ਟਾਈਮ ਤੋਂ ਵੀਡੀਓ ਬਣਾਉਣਾ।
ਹਾਂ, ਮੈਂ ਤਾਂ ਬੋਲਦਾ ਨਾ ਵੀ ਬਾਈ ਦੀ ਘਰ ਦੀ ਕੱਟੀ ਆ, ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਹੈਗਾ।
ਹਾਂਜੀ, ਜ਼ਿਲ੍ਹਾ ਬਰਨਾਲਾ ਬਾਈ। ਫੋਨ ਨੰਬਰ ਆਪਣਾ 9779159511।
ਠੀਕ ਆ। ਜੱਗੇ ਐਂ ਦੱਸ ਦੇ ਪਹਿਲਾਂ ਤਾਂ ਬਾਈ ਜੇ ਕੱਟੀ ਜਿਹੜੀ ਸਹੀ ਉਮਰ ਕਿੰਨੀ ਇਹਦੀ?
ਹਾਂਜੀ, ਉਮਰ ਇਹਦੀ ਵੀਰੇ ਸਹੀ 2 ਸਾਲ 3 ਮਹੀਨਿਆਂ ਦੀ ਆ।
2 ਸਾਲ ਤੇ 3 ਮਹੀਨੇ, ਠੀਕ ਹੈ।
ਹਾਂਜੀ,
ਤੇ ਵੀਰੇ ਆਪਾਂ ਜੇ ਆਪਾਂ ਇਹਦੀ ਗੱਲ ਕਰੀ ਬਾਪ ਦੀ, ਜਮਾਂ ਜਿਵੇਂ ਜਿਹਨੂੰ ਰਿਕਾਰਡ ਜਾਏ ਸਹੀ ਹੋਵੇ, ਕਿਹੜੇ ਬਾਪ ਦੀ ਆ ਇਹ?
ਇਹ ਬਾਈ ਗੋਲਡਨ ਲੌਂਗੋਵਾਲ ਦੀ ਆ।
ਜੇ ਲੌਂਗੋਵਾਲ ਤੋਂ ਸਾਹਣ ਹੈਗਾ, ਬੂਰਾ ਗੋਲਡਨ ਬਾਈ ਰਣਜੀਤ ਕੋਲ ਹੈਗਾ, ਤੇ ਉਸ ਕੱਟੇ ਦੀ ਇਹ ਧੀ ਹੈਗੀ ਤੇ ਉਮਰ 2 ਸਾਲ 3 ਮਹੀਨੇ।
ਹਾਂ, ਗੋਲਡਨ। ਹਾਂ, ਮੇਰੀ ਮੱਝ ਦੇ ਭਰਿਆ ਸੀ। ਹਾਂਜੀ, ਇਹਦੀ ਮਾਂ ਨੇ ਆਪਣੇ ਕੋਲੇ 15 ਤੋਂ 16 ਕਿਲੋ ਦੁੱਧ ਕੱਢਿਆ ਹੋਇਆ।
ਠੀਕ, ਜਿਹੜੀ ਉਹ ਪਿੱਛੇ ਵਿੱਚ ਉਹ ਸੀ ਮਾਂ ਸੀਗੀ।
ਹਾਂ ਹਾਂ ਵੀਰੇ, ਹਾਂ
ਇੱਥੇ ਥਣ ਦਿਖਾ ਦੀ ਉਹਨਾਂ ਬੱਚੋ ਕੱਟੀ ਲੈ, ਥਣਾ ਗੈਪ ਸਾਈਜ਼ ਦੇਖੋ, ਥਣ ਚਾਰ ਬਹੁਤ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਊਂ ਤਾਂ ਇਹ ਗੱਭਣ ਹੋਣ ਦੇ ਕਾਬਲ ਆ ਨਾ ਬਈ
ਕਰਕੇ। ਹਾਂ ਵੀਰੇ, ਗੱਭਣ ਹੋਣ ਦੇ ਕਾਬਲ ਆ ਕਿ ਮੈਂ ਮੰਨ ਕੇ ਚਲੋ ਇਹ ਆ ਗਈ ਸੀ 12ਵੇਂ ਮਹੀਨੇ ਤੋਂ ਪਹਿਲੇ ਹਫਤੇ ਆ ਗਈ ਸੀਗੀ।
ਹੀਟ 'ਚ।
ਮੈਂ ਸੋਚਿਆ ਵੀ ਆਪਣਾ ਵੀ ਪਹਿਲਾ ਮਹੀਨਾ ਲੰਘਾ ਕੇ ਵੀ ਮੈਂ ਪੂਰੀ ਠੰਡ ਚ ਸਵਾਊਂਗਾ ਮੈंने ਵੀ 26 ਚ, ਪਰ ਮੇਰਾ ਹੁਣ ਇਰਾਦਾ ਤੈਨੂੰ ਪਤਾ ਮੈਂ ਕੋਈ ਹੋਰ ਝੋਟੀ ਲੈ ਲਈ ਸੀ ਆਪਾਂ ਗੱਭਣ, ਉਹਦਾ ਕਰਕੇ ਇਰਾਦਾ ਆਪਣਾ ਪਤਾ ਮੈਨੂੰ ਐ ਚੱਲ ਇਹ ਵੇਚ ਦਿੰਦੇ ਆ ਹਨਾ।
ਠੀਕ ਆ, ਠੀਕ ਆ। ਹੂੰ ਹੂੰ ਅੱਛਾ ਅੱਛਾ, ਚਲੋ 100 ਕਬੀਲ ਦੇ ਹਿਸਾਬ ਕਿਤਾਬ ਹੁੰਦਾ ਹੈਗਾ।
ਹਾਂ, ਕਬੀਲਦਾਰੀ ਦਾ ਨਾ ਚਾਹੁੰਦਾ ਤੈਨੂੰ ਪਤਾ।
ਠੀਕ ਆ, ਠੀਕ ਆ। ਤੇ ਹੀਟ 'ਚ ਆਈ ਵੀ ਸੀ, ਹੁਣ ਮੰਨ ਕੇ ਵਜਨੇ ਦਾ ਪੂਰਾ ਗਾ।
ਫਸਟ ਹੀਟ ਆਪਾਂ ਛਡਾਤੀ, ਵਜਨ ਵਜਨ ਫੁੱਲ ਆ, ਕੱਟੀ ਊਂ ਜਾਣ ਵਾਲੀ ਆ।
ਹਾਂ, ਲੈ ਮਾੜਾ ਐਂ ਕਰ, ਇੱਥੇ ਬਰਾਂਡੇ 'ਚ ਤੋਲਾ ਬੈਸਟ, ਬਾਹਰ ਠੰਡ ਡਾਕਟਰ।
ਹਾਂ ਜੀ, ਤੋਰ ਕੇ ਦਿਖਾ ਦਿੰਦੇ ਕੋਈ।
ਤੇ ਕੱਦ ਕਾਠ ਮਿੱਤਰੋ ਸੋਹਣਾ ਗਾ ਤੇ ਵਜਨ ਵੀ ਸੋਹਣਾ ਗਾ, ਬੇਲ ਲੰਬਾਈ ਚੌੜਾਈ ਜਾਨੀ ਚਾਰੇ ਚੁਫੇਰੇ ਤੋਂ ਕੱਟੀ ਸੋਹਣੀ ਦੇਖਣੀ ਪਰਖਣੀ ਦੀ। ਚਾਰੇ ਪੈਚ ਤਾਂ ਇੱਕੋ ਜਿਹੀ ਮਾਰਕਿੰਗ ਆ ਗਈ, ਪੂਛ ਚਿੱਟੀ ਆ, ਸੂਤ ਨਿਸ਼ਾਨ ਆ ਗਿਆ, ਠੀਕ ਹੈ ਜੀ। ਲੈ ਹੁਣ ਤੋਰਨ ਲੱਗਿਆ ਕੱਟੀ ਆਪਾਂ, ਤੋਰ ਲਾ ਵੀਰੇ ਜੱਗੇ ਉਧਰ ਨੂੰ। ਲੈ ਇੱਥੋਂ ਸਿੰਗਾਂ ਦੀ ਪਹਿਲਾਂ ਬਣਤਰ ਚੈੱਕ ਕਰ ਲਓ, ਠੀਕ ਹੈ ਜੀ। ਮੂਹਰਲੇ ਪਾਸੇ ਜਾ ਕੇ ਉਧਰ, ਕੋਈ ਗੱਲ ਨਹੀਂ, ਘੁਮਾ ਲਾ ਘੁਮਾ ਲਾ ਥੋੜਾ ਤਾਂ ਮੈਥੋਂ ਵੀ ਥੋੜੀ ਜਿਹੀ ਜਗ੍ਹਾ ਤੰਗ ਅੰਦਰਲੇ ਬਰਾਂਡੇ ਦੇ ਵਿੱਚ ਨਾ, ਤੇ ਹਾਂ ਬਾਹਰ ਆਪਾਂ ਲਿਆ ਨਹੀਂ ਸਕਦੇ।
ਬਸ ਬਸ ਪੁੱਤ, ਠੰਡ ਕਰਕੇ ਨਾ ਲੱਖੇ ਪਸ਼ੂ ਬਾਹਰ ਨਹੀਂ
ਠੀਕ ਆ, ਠੀਕ ਆ, ਬਸ ਬੰਦ, ਕੋਈ ਗੱਲ ਨੀ ਜੱਗੇ। ਲਓ ਜੀ, ਅੱਖਾਂ ਦੇ ਜਵਾਬ ਚੈੱਕ ਕਰ ਸਕਦੇ, ਠੀਕ ਆ। ਦੇਖ ਜੀ ਅੱਖਾਂ ਦੇ ਜਵਾਬ ਦੇਖ ਸਕਦੇ, ਸੋਹਣੇ ਜਵਾਬ ਨੇਗੇ ਤੇ ਚੰਗੀ ਆ ਗਈ।
ਤਿਲਕਣ ਵਾਲੀ।
ਤੇ ਮੁੱਲ ਬਾੜੀ ਫਿਰ ਜੱਗੇ ਬਾਈ ਦਾ ਕੀ ਕਰਨਾ ਹੈ?
ਮੁੱਲ ਬਾਈ ਆਪਾਂ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰਨਾ ਹੈ, ਵਿੱਚ ਨਹੀਂ ਸੀ ਲੋਟ ਆਉਂਦਾ।
ਹਾਂਜੀ, ਨਹੀਂ ਨਹੀਂ ਵੀਰੇ ਯਾਰ,
ਚਲੋ ਕੋਈ ਗੱਲ ਨਹੀਂ, ਵੀਰ ਕਹਿੰਦਾ ਮੁੱਲ ਦਾ ਫੋਨ ਤੇ ਹੋਊਗਾ ਤਾਂ ਜਿਵੇਂ ਝੋਟਾਂ ਦੀ ਡਿਮਾਂਡ ਹੈ, ਝੋਟਾਂ ਦਾ ਕੀਮਤ ਚੱਲਦੀ ਹੈ ਬੂਰਾਂ ਦੀ ਨਾ,
ਜਾਇਜ਼ ਹੋਊਗਾ। ਹਾਂ, ਝੋਟੀਆਂ ਦੀ ਡਿਮਾਂਡ ਆ ਬੂਰੀ, ਤੈਨੂੰ ਪਤਾ ਆਪਣੇ ਏਰੀਏ 'ਚ ਤਾਂ ਬੂਰੀ ਨਹੀਂ ਮਿਲਦੀ ਲੱਖੇ, ਇਹ ਬੂਰੀ ਨੀਲੀ ਰਾਵੀ ਆ।
ਬਹੁਤ ਔਖੀ ਮਿਲਦੀ। ਹਾਂ ਬਿਲਕੁਲ ਬਿਲਕੁਲ। ਤੇ ਲੈ ਵੀ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਸਕਰੀਨ ਤੇ 9779159511, ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗਦਾ ਮਿੱਤਰੋ ਬਰਨਾਲਾ, ਤੇ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।